ਆਹ ਦੇਖ ਲਓ ਜੀ, ਦੇਖ ਔਰ ਉਹ ਲੰਘ ਰਿਹਾ ਸੀਗਾ, ਮੈਂ ਵਿੱਚ ਲਿਆ ਕੇ ਪਹਿਲਾਂ ਤਾਂ ਗੱਡੀ ਮਾਰੀ ਇਹਨਾਂ ਨੇ, ਵਿੱਚ ਲਿਆ ਕੇ ਪਹਿਲਾਂ ਤਾਂ ਗੱਡੀ ਮਾਰੀ। ਗੱਲਾਂ ਮਾਰ ਰਹੇ ਸੀਗੇ, ਆਰਾਮ ਨਾਲ ਜਾ ਰਿਹਾ, ਆ ਕੇ ਖੜਿਆ, ਵਿੱਚ ਲਿਆ ਕੇ ਗੱਡੀ ਮਾਰੀ, ਫਿਰ ਆਕੜ ਵੀ। ਪਲੀਜ਼ ਪਿੱਛੇ ਤਾਂ ਕਰਾ ਲਓ ਨਾ, ਕੱਢ ਮੈਂ ਲੂੰਗਾ, ਮਾੜਾ ਪਿੱਛੇ ਤਾਂ ਕਰਾ ਲਓ, ਝਰੀਟਾਂ ਪੈ ਜਾਣਗੀਆਂ। ਮੈਂ ਤਾਂ ਗੁੱਸਾ ਕਰ ਹੀ ਨਹੀਂ ਰਿਹਾ ਜੀ। ਚੱਕਰ ਤਾਂ ਇਹ ਆ, ਮੈਨੂੰ ਗੁੱਸਾ ਕਿਸ ਚੀਜ਼ ਦਾ, ਜਦੋਂ ਗੱਲਾਂ ਮਾਰ ਰਹੇ ਹੋ ਇੱਕੋ ਲੋ।
ਕੋਈ ਨਾ ਵੀਰ, ਅਸੀਂ ਕਰਦੇ।
ਪਿੱਛੇ ਤਾਂ ਕਰਾ ਲਓ ਨਾ, ਤਾਂ ਹੀ ਨਿਕਲੀ ਗੱਡੀ। ਆਹ ਦੇਖ ਲਓ ਜੀ, ਆਕੜ ਦੇਖ ਲਓ ਬੰਦੇ ਦੀ, ਆਕੜ ਦੇਖ ਲਓ ਜੀ। ਦੇਖੋ, ਦੇਖੋ ਜੀ। ਬੋਲੋ ਭਾਜੀ, ਬੋਲੋ, ਨਹੀਂ ਬੋਲੋ ਭਾਜੀ, ਬੋਲੋ ਜੀ, ਬੋਲੋ ਜੀ।
ਗੱਡੀ ਬੈਕ ਕਰ।
ਗੱਡੀ ਕਿਵੇਂ ਬੈਕ ਕਰਾਂ? ਝਰੀਟਾਂ ਪੈਣਗੀਆਂ, ਦੱਸੋ। ਵਿੱਚ ਲਿਆ ਕੇ ਤੁਹਾਨੇ ਮਾਰਤੀ।
ਡਾਊਨ ਕਰ।
ਕਿਉਂ ਕਰਾਂ? ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਆਹ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ, ਜੋ ਨੁਕਸਾਨ ਮੇਰਾ ਹੋਏਗਾ ਜੀ, ਆਹ ਜ਼ਿੰਮੇਵਾਰ ਆ ਜੀ ਗੱਡੀ ਦਾ। ਆਹ ਗੱਡੀ ਆ ਜੀ, ਆਹ ਦੇਖ ਲਓ, ਆਹ ਗੱਡੀ ਆ ਦੇਖ ਲਓ ਜੀ। ਪੁਲਿਸ ਪ੍ਰਸ਼ਾਸਨ ਉਰੇ ਕੋਈ ਵੀ ਨਹੀਂ, ਕੋਈ ਪੁਲਿਸ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਸਰੇਆਮ ਇਹ ਕੀਤਾ ਜਾ ਰਿਹਾ ਜੀ। ਆਹ ਦੇਖ ਲਓ, ਦੇਖੋ ਜੀ ਕਿਵੇਂ ਕੀਤਾ ਜਾ ਰਿਹਾ, ਗੁੰਡਾਗਰਦੀ ਪੂਰੀ ਹੋ ਰਹੀ ਆ।